ਜੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ? ਤੇ ਅੱਜ ਆਪਣਾ ਇੱਕੀਵਾਂ ਦਿਨ ਵਾ ਤੇ ਗੇਲਾ ਪਾ ਉੱਡਦਾ ਹੀ ਜਾਂਦਾ ਹੀ, ਉਹ ਲੰਘ ਗਿਆ ਈ। ਬਹੁਤ ਵਧੀਆ ਤੇ ਚੱਲ ਰਹੀ ਹੈ ਅੱਜ ਗਰਾਊਂਡ। ਕੋਈ ਸਾਹਿਬ ਕਰੀ ਜਾਂਦੇ ਆ ਪੱਧਰੇ, ਕੋਈ ਸਾਹਿਬ ਲੱਗੇ ਹੋਏ ਆ ਦੇਖੋ। ਤੇ ਆਪਾਂ ਵੀ ਹੁਣ ਬਸ ਜਿੱਦਾਂ ਗੇਲਾ ਭਾਜੀ ਲੰਘਿਆ ਟਾਇਰ ਲਾ ਰਹੇ ਆ ਤੇ ਦੱਸਦੇ ਤੁਹਾਨੂੰ ਫਿਰ ਅੱਗੇ ਕਿੱਦਾਂ ਅੱਜ ਕੀ ਭਾਣਾ ਵਰਤਦਾ ਪੂਰੀ ਗਰਮੀ 'ਚ। ਭੱਜ ਕੇ ਨਹੀਂ ਆਉਂਦਾ, ਭੱਜ ਕੇ ਆ। ਇੱਥੇ ਤਾਂ ਹੀ ਆ ਟਾਇਰ, ਇੱਥੇ ਤਾਂ ਹੀ ਫੜਾ ਬੰਦਿਆਂ ਨੂੰ, ਇੱਥੇ ਤਾਂ ਹੀ ਫੜਾ ਟਾਇਰ। ਇੱਥੇ ਇੱਥੋਂ ਲਿਆ ਸੀ ਟਾਇਰ।
ਹਾਂ, ਇੱਥੋਂ
ਸਹਿਜ ਭਾਜੀ ਗੁੱਡ ਮਾਰਨਿੰਗ, ਕੀ ਹਾਲ ਆ?
ਠੀਕ ਆ।
ਉਹ ਇੱਧਰ ਆ ਕੇ ਦੱਸ ਕੀ ਹਾਲ ਆ, ਕੀ ਹਾਲ ਆ ਭਾਜੀ?
ਵਧੀਆ ਭਾਈ।
ਕਿੱਦਾਂ ਹੁਣ ਹੁੰਦੀ ਕਿ ਨਹੀਂ ਫਿਰ ਬੱਸ ਬਸ?
ਹੁੰਦੀ ਭਾਈ।
ਕੀ ਗੱਲ ਹੋਲਣ ਛੱਤੀ ਤੀਹ ਨੂੰ ਸਾਹ ਨਹੀਂ ਆਉਂਦੇ ਅੱਜ?
ਆਉਂਦਾ।
ਆਉਂਦਾ ਕਿੱਥੇ ਆ? ਲੱਕ ਦੇ ਹੱਥ ਰਖਾ ਤੇ ਕੋਚ ਨੇ, ਵੇਖ ਲਾ ਆਉਂਦੇ ਈ ਲਾਉਂਦੇ ਆ। ਦੱਸਿਆ ਇਹਦੇ ਛੱਤੀ ਤੀਹ ਦੇ ਟਾਇਰ ਪਾਇਆ ਹੋਇਆ ਮਗਰ। ਚੱਲ ਛੱਤੀ ਦੀ, ਚੱਲ ਚੱਲ ਚੱਲ, ਭੱਜ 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 ਝੋਟਿਆ ਭੱਜ।
ਬਸ ਬਸ।
ਖੈਦੇ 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 ਖੈਦੇ, ਚੱਲ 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 ਚੱਲ। ਜਾਂਦਾ ਅੱਜ ਝੋਟਾ ਬੁੱਕਦਾ ਰੁਕਦਾ ਹੌਲੀ ਨਹੀਂ ਹੋਣਾ ਚਾਹੀਦਾ। ਲੈ ਜਾ ਨਾਲ ਹੀ ਖਿੱਚ ਕੇ ਇੱਕ ਅੱਧਾ। ਲਓ ਜੀ ਇੱਧਰ ਗਰਾਊਂਡ ਲੱਗ ਰਹੀ ਹੈ। ਅੱਜ ਮੁੰਡੇ ਛਾਏ ਪਏ ਆ। ਬਿੱਲਾ ਵੇਰ ਵੇਰ ਪਾਉਣ ਦਿਆ ਵਾ ਅੱਜ। ਹੈਪੀ ਹੁਣੀ ਨਸਲ ਕਰਤੇ ਅੱਜ। ਓਏ ਹੈਪੀ ਓਏ ਪਾਣੀ ਪੀਣ ਲਾਤਾ ਹੀ ਅਗਲੇ ਨੇ। ਮੂਸੇ ਵਾਲਾ ਨਹੀਂ ਕਹਿੰਦਾ ਕਹਿੰਦਾ ਬੰਬੇ ਬੰਬੇ ਵਾਲੇ ਨੀ ਮਿੱਠੀਏ ਮੂਸੇ ਪੰਡੇ ਆਉਣ ਲਾਤੇ ਨਹੀਂ।
ਰੇਡਾ ਪਾਉਣ ਲਾਇਆ।
ਇਧਰ ਕੋਚ ਨੇ ਵੀ ਕਹਿੰਦੇ ਹੈਪੀ ਹੁਣੀ ਗਰਾਊਂਡ ਵਿੱਚ ਆਉਣ ਲਾਤੇ ਨਹੀਂ। ਚਲੋ ਆ ਗਿਆ ਰੇਡਰ, ਹੈਪੀ ਆ ਗਿਆ ਵਾ। ਲਓ ਵੀ ਮਿੱਤਰੋ, ਯੰਗ ਯੰਗ ਉਮਰ ਦਾ ਝੋਟਾ ਸਾਡਾ ਜਾਂਦਾ ਕਿ ਨਹੀਂ ਬੁੱਕਦਾ? ਕਹਿੰਦਾ ਟਾਇਰ ਹੋਰ ਪਾਓ ਇੱਕ, ਐਦਾਂ ਨਹੀਂ ਗੱਲ ਬਣਨੀ, ਇਹ ਬੁੱਕਣਾ ਅੱਜ ਕਹਿੰਦਾ ਝੋਟੇ ਨੇ। ਧੂੜਾਂ ਹੀ ਪੱਟੀ ਤੁਰਿਆ ਆਉਂਦਾ ਵਾ। ਇਹ ਉਹ ਗੱਭਰੂ ਆ ਜਿਹੜਾ ਮੁਗਦਰ ਫੇਰਦਾ ਹੁੰਦਾ ਵਾ ਬੰਦਿਆਂ ਦੇ। ਚੱਲ ਚੱਲ ਭਾਜੀ ਖੈਦੇ। ਕੋਚ ਸਾਹਿਬ ਲੱਗੇ ਪੂਰੀ ਟ੍ਰੇਨਿੰਗ ਤੇ ਅੱਜ ਬੰਦਿਆਂ ਨੂੰ।
ਫੇਰ ਉਹਦੇ ਗਿੱਟੇ ਵੱਲ ਦੇਖੀ ਜਾਂਦਾ ਲਾਇਆ ਅੱਫੜ ਮਾਰੀ ਇਹਦੇ ਪਿੱਛੇ ਆ ਦੇਖੀ ਭੈਣ ਚੋਦ।
ਚੱਲ ਚੱਲ ਚੱਲ
ਚੱਲ ਚੱਲ, ਤੁਰਿਆ ਜਾ ਬੈਕ, ਤੁਰਿਆ ਚੱਲ ਚੱਲ ਚੱਲ। ਬਿੱਲੇ ਨੂੰ ਛੱਡ ਕੇ ਉੱਤੇ ਕਰ ਲਿਆ ਕਰ। ਹੈਪੀ ਕੀ ਕਰਦਾ? ਹਾਂ, ਚੱਲ ਚੱਲ ਚੱਲ, ਸਿੱਧਾ ਹੋ ਜਾ, ਬੈਕ ਘੁੰਮ ਜਾ, ਸਾਈਡ ਲੈ ਜਾ।
ਚੱਲ ਚੱਲ ਚੱਲ, ਬਾਹਰ ਹੋ ਗਿਆ।
ਚਲੋ ਪਾ ਓਏ ਅਮਰਤ, ਚੱਲ ਭੱਜ ਕੇ ਹੈਪੀ।
ਚੱਲ ਚੱਲ ਅਮਰਤ ਚੱਲ।
ਉਹ ਚੱਲ ਤੂੰ ਇੱਧਰ, ਓ ਇੱਧਰ ਆ।
ਲਾਲੇ ਦੇ ਬਦਾਮ ਮਰ ਚੁੱਕੇ ਆ ਕੱਲ ਇੱਕ ਛੁੱਟੀ ਕਰਕੇ।
ਮੈਂ ਕਿੱਥੇ ਟੱਚ ਹੋਇਆ? ਮੈਂ ਲੱਗਣ ਲੱਗਾ।
ਲਾਲੇ ਦੇ ਬਦਾਮਾਂ ਨੂੰ ਲੇਸ ਲੱਗ ਗਈ ਕੱਲ।
ਏਦਾਂ ਨਹੀਂ ਮੈਂ ਲੱਗਣ ਦਿੰਦਾ।
ਭਾਜੀ ਛੁੱਟੀ ਹੋ ਗਈ ਹੈ ਤੁਹਾਡੀ ਗੱਲ।
ਬਦਾਮ ਲੈਣੇ ਆ ਮੈਂ।
ਬਦਾਮ ਤੈਨੂੰ ਉਦਾਂ ਲਿਆ ਦੇਣੇ ਲੋਈਆਂ ਤੋਂ ਢਾਈ ਸੌ ਗ੍ਰਾਮ।
ਕੱਟ ਕੇ ਉਹ ਤੇ ਸੁੱਟੀਆਂ ਦੇ ਹਿਸਾਬ ਨਾਲ ਲੱਗਣੇ।
ਛੁੱਟੀਆਂ ਦੇ ਹਿਸਾਬ ਨਾਲ ਤੇ ਜਿਹੜਾ ਮਿਹਨਤ ਵੀ ਵਧੀਆ ਲਾਊਗਾ। ਐਦਾਂ ਨਹੀਂ ਤੀਹ ਦਿਨ ਆ ਕੇ ਤੇ ਮੁੜ ਗਿਆ ਇਦਾਂ ਹੀ ਇਦਾਂ ਹੀ ਸਿੱਧਾ ਹੀ ਪਿੱਛੇ ਨੂੰ। Very good. ਆ ਮਰ ਗਈ ਡੇਢ ਕਿਲੋ ਹੋਰ। ਭਾਜੀ
ਤੂੰ ਆ ਚਪਲਾ ਲਾ ਕੇ ਆ ਜਲਦੀ।
ਤੂੰ ਤੇਰਾ ਵਾ ਨਿਆਣਿਆਂ ਨਾਲ ਨੀ ਲਾਉਣਾ ਪਹਿਲਾਂ ਸੈੱਟ ਚੱਲ।
ਨਹੀਂ, ਇੱਧਰ ਆ, ਚਪਲਾ ਲਾ ਲਾ, ਚੱਕ।
ਫੇਰ ਅਸੀਂ ਟੀ-ਸ਼ਰਟਾਂ ਵੀ ਲਿਆਉਣੀਆਂ ਵਾ ਦੋਵਾਂ ਨੇ ਜਾ ਕੇ।
ਕੱਛੇ ਇਦਾਂ ਦੇ ਲੈ ਕੇ ਆਉਣੇ?
ਹਾਂ ਇਦਾਂ ਦੇ।
ਕੈਟ ਇਦਾਂ ਦੀ ਹੈ ਨਾ?
ਹਾਂਜੀ
ਹਾਂ।
ਚੱਲ ਛੱਤੀ ਤੀਹ ਛੱਤੀ ਤੀਹ।
ਇਹ ਛੱਤੀ ਦੀ ਕੱਛਾ ਪਹਿਲਾਂ ਲੈ ਆਇਆ ਸੀ ਬਣਾ ਕੇ।
ਆਹੋ ਖਾਈਦੇ ਖਾਈਦੇ ਕੰਮ ਨੂੰ। ਤੇਰੇ ਤੇ ਫੋਕਸ ਆ ਤੇਰੇ ਤੇ। ਸ਼ਾਬਾਸ਼ ਸ਼ਾਬਾਸ਼। ਅਮਰਤ ਕਬੂਤਰ। ਚੱਲ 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 ਚੱਲ, ਗਾਲਾਂ ਤੋਂ ਪਰਹੇਜ ਗੱਭਰੂਓ। ਕੋਈ ਸਾਹਿਬ ਇਹ ਨਿੱਕੇ ਰੋਗ ਹੋਏ ਹੋਏ ਆ।
ਓ ਜੂਪੇ ਹਟ ਜਾ, ਕਰ ਲੈਂਦੇ ਉਹਨੂੰ। ਮੈਂ ਲਪੜਾ ਮਾਰਨਾ ਹੁਣ।
ਚੜ ਗਿਆ ਸਾਹ?
ਬਸ ਹੋਈ ਪਈ ਆ।
ਗਰਮੀ ਬਹੁਤ ਨਾ ਭਾਜੀ ਅੱਜ।
ਬਹੁਤ ਇਹ ਤਾਂ ਲੂਹਾ ਲੱਗਾ ਪਿਆ ਕਸਤਾ ਜੀ ਨੇ ਗਰਮੀ ਕੱਢੀ ਪੂਰੀ।
ਆ ਵੇ ਆ ਵੇਖ ਲੋ, ਛੱਤੀ ਤੀਹ ਸੈੱਟ ਆ ਗਿਆ ਮੇਰਾ। ਜਾਵਾਂਗੇ ਭਾਜੀ।
ਸੋਹਣਾ ਆ ਗਿਆ ਮੁੰਡਾ, ਚੋਬਰ ਆ ਗਿਆ ਹੈ, ਨਾਲੇ ਦੀ ਸ਼ਾਨ।
ਚੋਬਰ ਆ ਗਿਆ। ਨਾਲ ਦੀ ਸ਼ਾਨ ਆ ਵੀ ਵਿਖਾ ਜਿਹੜੀ ਮੇਨ ਸ਼ਾਨ ਆ। ਆ ਵੇ
ਓਏ ਹੀਰਾ।
ਲੈ ਆ, ਲੈ ਜਾ, ਲੈ ਜਾ।
ਛੱਤੀ ਤੀਹ।
ਜੀ ਸਾਹਿਬ, ਕਿੱਦਾਂ?
ਵਧੀਆ ਵਧੀਆ ਭਾਜੀ।
ਕਿੰਨੇ ਚੱਕਰ ਲਾਤੇ ਫੇ?
ਭਾਈ ਲਾ ਹੀ ਦਿੱਤੇ ਆ ਦਸ ਗਿਆਰਾਂ।
ਦਸ ਗਿਆਰਾਂ ਲਾਤੇ?
ਹਾਂਜੀ।
ਅੱਜ ਤਾਂ ਫੇਰ ਸਿਰਾ ਕਰਾਤਾ ਹੈ।
ਆ ਗਿਆਰਵਾਂ ਲਾਉਣਾ।
ਵੈਰੀ ਗੁੱਡ, ਇਦਾਂ ਖਿੱਚ ਕੇ ਰੱਖ ਕੰਮ ਨੂੰ।
ਹਾਂਜੀ।
ਹੈ ਬਸ ਹੁਣ ਆ ਜਾ ਫਿਰ, ਆ ਜਾ ਸਹਿ ਜਲਦੀ ਫਿਰ।
ਬਾਹਰ ਲੱਗਾ ਗਿਆਰਵਾਂ ਲਾਉਣ।
Very good. ਵਾਲੇ ਨਿਸ਼ਾਨ ਖਿੱਚ ਕੇ ਨਿਸ਼ਾਨ, ਆ ਜਾ ਫਿਰ। ਇੱਧਰ ਨੂੰ ਕਰੀ ਮੂੰਹ ਫਿਰ।
ਕਿਲੋ ਬਰੰਮੀ ਪਿਆਈ ਜਾਊਗੀ ਕਿ ਨਹੀਂ ਅੱਜ?
ਲਾਈ ਜਾਊ, ਲਾਈ ਜਾਊ।
ਹੈਂ, ਭਾਪੇ ਨੂੰ ਪੱਪੀ ਕਿੱਦਾਂ ਕਰਦਾ ਨਾ ਐਦਾਂ?
ਏਦਾਂ ਨਹੀਂ ਕਰ
ਮੋਟਰਸਾਈਕਲ ਕਿੱਦਾਂ ਕੱਲ ਚਲਾਇਆ ਸੀ?
ਆਈ
ਓਏ ਭਾਜੀ, ਇਹਨੇ ਮੈਨੂੰ ਕੱਲ ਫੇਰ ਕਿਹਾ, ਕਹਿੰਦਾ ਜੀਰੇ ਵਾਲੀ ਭੋਗ ਤੇ ਨਹੀਂ ਆਈ, ਮੇਰਾ ਦਿਲ ਟੁੱਟ ਗਿਆ।
ਦੱਸ ਦੇ।
ਉਹ ਐਵੇਂ
ਭਾਜੀ ਬਹੁਤ ਪਿਆਰ ਕਰਦਾ, ਕਹਿੰਦਾ ਮੈਂ ਉਹਦੇ ਬਿਨਾਂ ਰਹਿ ਨਹੀਂ ਸਕਦਾ।
ਭਾਈ ਝੂਠ ਬੋਲਦਾ
ਕਹਿੰਦਾ ਮਿਹਨਤ ਬਿਨਾਂ ਰਹਿ ਲੂੰਗਾ, ਉਹਦੇ ਬਿਨਾਂ ਨਹੀਂ ਰਹਿ ਸਕਦਾ।
ਐਵੇਂ ਭਾਈ ਝੂਠ ਬੋਲਦਾ ਨਰੇ
ਕਹਿੰਦਾ ਮੈਨੂੰ ਬਹੁਤ ਪਿਆਰ ਆ ਉਹਦੇ ਨਾਲ।
ਝੂਠ
ਹੈਗਾ ਹੀ ਆ, ਕਹਿ ਦੇ।
ਭਾਜੀ ਤਾਂਹੀਓ ਨਹੀਂ ਮਿਹਨਤ ਲਾਉਂਦਾ ਇਹ ਇੱਥੇ ਆ ਕੇ।
ਐਵੇਂ ਆ। ਹਾਂ ਹਾਂ, ਹੁਣ ਮੈਂ ਨਾ
ਆ ਹਾ ਹਾ ਕੀ? ਕਿਉਂ ਬਸ ਤੂੰ
ਯਾਰ ਬਸ
ਕਿਉਂ ਬਸ? ਕੋਈ ਸਾਹਿਬ ਆ ਕਹਿੰਦਾ ਬਸ।
ਭਾਜੀ ਬਸ ਕਰੋ। ਟਾਇਰ ਤੇ ਤੇ ਰੱਸਾ ਲਾ ਲਾਂ ਬਾਜੀ, ਰੱਸਾ ਵੀ ਨਹੀਂ ਭਾਜੀ ਲਾ ਲੈਣ ਭਾਈ। ਟਾਇਰ ਤੇ ਅੱਗੇ ਚੱਟੀ ਨਿਕਲ ਗਈ
ਲੈ, ਜਾ ਮਿਹਨਤ ਕਰ ਜਾ ਕੇ, ਜਾ ਚੱਲ ਜਾ, ਏਦਾਂ ਹੀ ਮਿਹਨਤ ਕਰ ਜਾ ਕੇ,
ਯਾਰ। ਮਿਹਨਤ ਵਾਲੀ ਗੱਲ ਆ।
ਏਦਾਂ ਹੀ ਏਦਾਂ ਹੀ ਚੱਲ ਭਾਜੀ ਕੋ ਤੂੰ ਚੱਲ, ਤੂੰ ਕਿ ਰੱਸਾ ਲਾ ਲੈਣਾ।
ਪਕੌੜੇ ਨਿਕਲੇ ਨਹੀਂ ਲੱਗਦਾ।
ਤੂੰ ਆ ਤੂੰ
ਚੱਲ ਚੱਲ, ਤੂੰ ਕਿ ਖਾਣੇ ਆ ਤੂੰ?
ਹੋ ਗਏ।
ਚੱਲ ਚੱਲ, ਕੀ ਹੋਇਆ ਕੀ ਤੈਨੂੰ ਅੱਜ?
ਕੁਛ ਵੀ ਨਹੀਂ, ਬਾਰਾਂ ਤੇਰਾਂ ਗੇੜੇ ਲਾ ਕੇ।
ਉਲਟੀ ਆਉਂਦੀ ਹੈ?
ਬਾਰਾਂ ਤੇਰਾਂ ਜ਼ਿਆਦੇ ਨਹੀਂ ਹੋ ਗਏ?
ਹਾਂ, ਨਹੀਂ ਨਹੀਂ, ਥੋੜੀ ਹੋਏ ਹਲੇ।
ਚੱਲ ਫਿਰ ਪੰਦਰਾਂ ਕਰ।
ਭਾਈ ਏਦਾਂ ਨਾ ਕਰੋ।
ਕਿੱਦਾਂ ਕਰੀਏ?
ਭਾਈ ਰੱਸਾ ਲਾ ਲੈਂਦੇ ਆ।
ਰੱਸਾ ਕਿੱਦਾਂ ਲਾਉਂਗਾ?
ਭਾਈ ਜਿੱਦਾਂ ਉਹ ਮੁੰਡੇ ਲਾਉਂਦੇ।
ਕਿੱਦਾਂ ਲਾਉਨੇ ਮੈਨੂੰ ਦੱਸ ਸਹੀ। ਹੈਂ,
ਭਾਈ ਜਿੱਦਾਂ ਉਹ ਮੁੰਡੇ ਲਾਉਂਦੇ ਏਦਾਂ ਏਦਾਂ ਭਾਈ ਖਿੱਚ ਕੇ।
ਕਿੱਦਾਂ ਲਾਉਣਾ ਰੱਸਾ ਮੈਨੂੰ ਪਤਾ ਲੱਗ। ਜਾ ਪਹਿਲਾਂ ਜਾ ਗੇੜੇ ਦੋ ਲਾ ਕੇ ਆ।
ਭਾਈ ਏਦਾਂ ਨਾ ਕਰਿਓ।
ਲਾਲੇ ਦੋ ਗੇੜੇ ਲੱਗਦੇ ਆ ਨਾ, ਪੰਦਰਾਂ ਕਰਨੇ ਪੂਰੇ। ਚੱਲ
ਭਾਈ ਤੁਸੀਂ ਕਿੱਥੇ ਯਾਰ ਧੱਕਾ ਕਰ
ਧੱਕਾ ਕਰਨੀ ਆਉਣਾ, ਪੈਸੇ ਧੱਕੇ ਦੇ ਲੈਣਾ।
ਪਲੀਜ਼ ਜੀ, ਧੱਕਾ ਨਾ, ਧੱਕਾ ਨਾ,
ਹਾਂ
ਪੈਰੀ ਡੇਪਾ ਹੁਣ।
ਰੱਸਾ ਲਾ ਲੈਂਦੇ।
ਚੱਲ ਲਾ ਕੇ ਆ ਜਾ ਬੰਦਾ, ਦੇ ਦੇ ਦੱਸ।
ਰੱਸਾ ਰੱਸਾ ਲਾਉਣ ਚੱਲਿਆ ਝੋਟਾ ਹੁਣ।
ਹੈਪੀ ਇੱਧਰ ਆ ਓਏ।
ਏਦਾਂ ਲਾ
ਕਹਿੰਦਾ ਲੱਖੇ ਭਾਜੀ ਨਾਲ ਲਾਉਣਾ ਰੱਸਾ। ਚੱਲ ਓਵੇ, ਭਾਜੀ ਨੇ ਮਾਰਤੀ ਹੈ ਥਾਪੀ ਉਧਰ। ਉਹ ਚੱਕ, ਇਧਰੋਂ ਵੀ ਹੋ ਜਵੇ। ਉਹ ਚੱਕ, ਚਲੋ ਉਧਰ ਆ ਜਾ ਫੇ। ਕਹਿੰਦੇ ਚੈਲੰਜ ਹੋ ਗਏ ਆ। ਸਟੱਡ ਪਾਉਣ ਲੱਗਾ, ਕਹਿੰਦਾ ਲੱਭਣ ਦਿਆ ਸਟੱਡ ਆਪਦੇ। ਏ ਇਹ ਆ ਚੱਕ, ਪੈ ਗਏ ਸਪੋਰਟਸ ਦੇ ਬੂਟ। ਉਹ ਹਟ ਜੋ ਬੰਨੇ, ਫੇਰ ਨਾ ਕਿ ਉਹ ਥੱਲੇ ਆ ਗਿਆ ਇੱਕ ਅੱਧਾ। ਥਾਪੀ ਮਾਰਦੇ ਜਾਂਦਾ ਜਾਂਦਾ ਹੁਣ। ਐਂਟਰੀ ਹੋ ਗਈ ਹੈ ਬਰੋਕ ਲੈਸਨਰ ਦੀ। ਹਟ ਜੋ ਬੰਨੇ, ਹਟ ਜੋ। ਉਹ ਰੱਸੇ ਛੱਡ ਕੇ ਕਹਿੰਦੇ ਸਾਰੇ ਗੱਭਰੂ ਬੰਨੇ ਹੋ ਗਏ ਆ।
ਬਾਹਰ ਪਰ
ਲੈ
ਆ ਵੀਡੀਓ ਬੰਦ ਕਰ ਦੇ
ਵੀਡੀਓ ਕੀ ਖਿੱਚਦੇ ਕੰਮ ਨੂੰ, ਦੁਨੀਆ ਦੀਵਾਨੀ ਕਰਦੇ ਓ ਵੇ। ਮੱਥਾ ਨਹੀਂ ਟੇਕਿਆ ਪਹਿਲਾਂ।
ਯਾਰ, ਆ ਵੀਡੀਓ ਬੰਦ ਕਰ।
ਖਿੱਚ ਲੈ, ਖਿੱਚ ਲੈ, ਬਹਿ ਕੇ ਖਿੱਚ, ਬਹਿ ਕੇ ਖਿੱਚ ਲੈ, ਉੱਥੇ ਪੌੜੀਆਂ ਤੇ ਬਹਿ ਜਾ। ਛੱਤੀ ਤੀਹ ਆ, ਛੱਤੀ ਤੀਹ। ਉਹ ਲੈ ਗਿਆ ਈ ਉਹ ਹੈ। ਸ਼ਾਬਾਸ਼। ਥਾਪੀ ਛੱਤੀ ਦੀ ਹੋ ਅੱਗੇ ਹੁਣ ਭਾਜੀ ਉਹਦੇ ਨਿਸ਼ਾਨ ਨਹੀਂ ਚੈਲੰਜ ਕਰਕੇ ਇਦਾਂ ਨਹੀਂ।
ਆ ਗਿਆ ਨਿਸ਼ਾਨ। ਅੱਛਾ, ਉਹ ਵੈਰੀ ਗੁੱਡ। ਨਹੀਂ, ਇਹ ਤਗੜਾ ਮੁੰਡਾ।
ਛੱਤੀ ਤੀਹ ਨਾਲ ਚੈਲੰਜ ਤੈਨੂੰ ਮਹਿੰਗਾ ਪੈ ਗਿਆ। ਜਾਓ ਵੇ ਭਾਜੀ ਹੌਲੀ ਬਹੁਤ ਲਾਉਂਦਾ, ਸਹਿਜ ਨੇ ਇੰਨੀ ਤੇਜ਼ ਲਾਇਆ।
ਇਹਨੂੰ ਗਰੀਸ ਗਰੂਸ ਦੇ।
ਸ਼ਾਬਾਸ਼ ਸਹਿਜ, ਸ਼ਾਬਾਸ਼, ਸ਼ਾਬਾਸ਼। ਇਹ ਝੋਟਾ ਝੋਟਾ ਉੱਤੇ ਤਾਂ ਹੀ ਲਗਾਣੀ ਐ ਐਤਕੀ ਪਲੇਟ। ਉਹ ਵੈਰੀ ਗੁੱਡ ਹੈਪੀ, ਲਾਗੇ ਰਹੀ ਓਏ। ਏਦਾਂ ਏਦਾਂ ਹੌਲੀ ਹੌਲੀ ਹੱਥਾਂ 'ਚ, ਹੱਥਾਂ ਨਾਲ ਹੱਥ 'ਚ ਫਿਰ ਜਾਣਾ ਰੱਸਾ ਏਦਾਂ। ਹਾਂ ਸ਼ਾਬਾਸ਼।
ਲੱਗਦੇ ਨਹੀਂ ਤੇ ਸਹੀ ਨਾ ਜਿੰਨੇ ਆਣੇ ਹੈਗੇ ਆ।
ਨਹੀਂ, ਸਾਇ ਤਗੜਾ ਆ ਗਿਆ।
ਸਹਿਜ ਥਾਪੀ ਮਾਰਦੇ ਹੁਣ। ਚੱਲ ਹੈਪੀ ਚੱਲ। ਸ਼ਾਬਾਸ਼। ਉਹ ਸੱਟ ਨਾ ਲਵਾ ਲਿਓ ਭਰਾਵਾ। ਸ਼ਾਬਾਸ਼ ਹੈਪੀ ਸ਼ਾਬਾਸ਼। ਫੜ ਲੈ ਫੋਨ।
ਚੱਲ ਛੱਤੀ ਦੀ ਬਣ ਜਾ ਭਾਜੀ।
ਮੈਂ ਝੂਠ ਜਾ ਪਾ ਦੀ।
ਚੱਲ ਚੱਲ ਭਾਜੀ ਨੂੰ ਜੋਸ਼ ਆ ਗਿਆ ਛੱਤੀ ਦੀ ਲਾ।
ਚੱਲ ਚੱਲ ਚੱਲ।
ਸ਼ਾਬਾਸ਼ ਸ਼ਾਬਾਸ਼ ਹੈਦਾ ਤੁਸੀਂ ਨੀ ਲੱਗੋ ਨਾਲ ਲਾਈ ਦੋ।
ਵੇ ਲਾ ਵੇ ਲੈ ਖਿੱਚੋ ਫੇ। ਹੈਪੀ ਆ ਜਾ, ਹੈਪੀ ਆ ਜਾ, ਟੰਗੀ ਆ ਤਾਂ ਤਾਂ ਟੰਗੀ ਆ।
ਆ ਜਾ ਓਏ ਛੱਤੀ ਦੀ ਆਵੇ। ਛੱਤੀ ਦੀ ਛੱਤੀ ਦੀ। ਚਲੋ
ਓਏ ਹੱਥ ਆ ਗਿਆ ਉੱਤੇ।
ਬਸ ਬੋਲੇ ਸੋਨਿਹਾ ਸਤਿ ਸ੍ਰੀ ਅਕਾਲ। ਛੱਤੀ ਕੋਈ ਇਹਨੂੰ ਨਹੀਂ ਚੱਲੀ ਪੇ ਭਾਜੀ। ਬਹਿ ਜਾ ਆ ਓ ਆ ਜਾ ਸਹਿ ਨਹੀਂ ਪਾਓ।
ਸਹਿ ਸਹਿ ਖਿੱਚ ਕੇ ਸਹਿ ਖਿੱਚ।
ਓਏ ਆ ਜਾ।
ਨਾ ਬਈ।
ਆ ਬਹਿ ਗਿਆ ਸੱਤ।
ਉਹ ਸੰਤ ਵਾਲਾ ਬਹਿ ਗਿਆ।
ਓਏ ਨਹੀਂ ਨਹੀਂ, ਉਹ ਤਾਂ ਥੱਲੇ ਉਹ ਤਾਂ ਸੱਟ ਲੱਗ ਜੂ ਯਾਰ।
ਉਤਰ ਜਾ। ਚੱਲ ਭਾਜੀ।
ਆਇਓ ਬਾਹਰ ਹੋ ਗਿਆ।
ਕਿੰਨੇ ਜਣਿਆਂ ਨੇ ਖੇਡਿਆ? ਚਾਰਾਂ ਜਣਿਆਂ ਨੇ।
ਕਹਿੰਦਾ ਗੰਢ ਖੁੱਲ ਜਾਂਦੀ। ਨਹੀਂ ਖੁੱਲਦੀ ਗੰਢ।
ਨਹੀਂ ਮੈਂ
ਮੈਂ ਮੈਂ ਮੈਂ ਚੱਲ ਬੰਨੇ ਹੋਇਆ ਭਾਈ ਦੀ ਵੀਡੀਓ ਬਣ ਰਹੀ ਹੈ, ਬੰਨੇ ਹੋਇਆ। ਹੌਲੀ ਹੌਲੀ ਭਾਜੀ ਅੱਧਾ ਅੱਧਾ ਰਸਾ ਲਾਉਣਾ। ਗੁੱਟੋਂ ਫੜ ਫੜ ਮਾੜਾ ਮਾੜਾ। ਆਈ ਛੱਤੀ ਦੀ ਆ ਗਿਆ ਹੁਣ।
ਬਿੱਟੂ ਨੇ ਹਨਾ ਇਹਨੇ ਬਰਫ਼ ਮੰਗੀ, ਬਿੱਟੂ ਦੀ ਪੱਤੀ ਇਹਨਾਂ ਦੀ ਫ੍ਰੀ ਆਈ ਆ।
ਇੱਧਰ।
ਬਿੱਟੂ ਨੂੰ ਚਾਹ ਲਿਆਣ ਕੇ ਦੇਣ, ਇਹਨਾਂ ਨੇ ਆ ਝੂਠੀਆਂ ਸ਼ਿਕਾਇਤਾਂ ਲਾਉਣੀਆਂ।
ਅੱਛਾ,
ਇਹਨਾਂ ਨੇ ਇਹਨੂੰ ਪੁੱਛ ਲਓ ਭਾਈ, ਇਹ ਕੋਲੇ ਖੜਾ ਸੀ।
ਤੂੰ ਕਿਹਾ ਹੀ ਆ, ਤੂੰ ਕਿਹਾ ਰੋਜ਼ ਹੀ ਅਸੀਂ ਨਹੀਂ ਚਾਹ ਪਿਆ ਸਕਦੇ।
ਮਾਰ ਮਾਰ ਮਾਰ
ਕੰਨ ਫੜ, ਦੋ ਵੱਜਣੀਆਂ ਦੋ।
ਕਿ ਕਹਤੀ
ਤੈਨੂੰ ਕਰਦੇ
ਹਾਏ ਭਾਜੀ ਸਹਿਜ ਕਹਿੰਦਾ ਮੇਰੇ ਨਹੀਂ ਮਾਰ ਸਕਦੇ ਤੁਸੀਂ।
ਦੋ ਚੱਜ ਨਾਲ।
ਭਾਜੀ, ਆਹ ਗੱਲ ਝੂਠੀ ਆ ਭਾਈ, ਨਹੀਂ ਤਾਂ ਤੁਹਾਨੂੰ ਸੌਣ ਸੌਣ ਜਾਣਾ ਸੀ, ਸੌਣ ਜਾਣਾ ਸੀ ਤੁਹਾਨੂੰ।
ਮੈਨੂੰ ਕਿਹੜਾ ਉੱਥੇ ਹੈੱਡਫੋਨ ਕਰਨ ਨਾ ਲੱਗੇ ਵੀ ਤੈਨੂੰ
ਨਹੀਂ, ਇੱਥੇ ਇੱਥੇ
ਜੋ ਜਿਹੜੀ ਚਾਹ ਵਾਲੀ ਗੱਲ ਕਹੀ ਉਹ ਵੀ ਪੁੱਛੇ ਨੇ।
ਚਾਲ ਹੀ ਕਿਹਾ ਕਿ ਨਹੀਂ?
ਭਾਈ ਨਹੀਂ ਗਿਆ, ਸੌਣ ਲੱਗੇ ਬਾਬੇ ਦੀ, ਜਿਹੜੀ ਮਰਜ਼ੀ ਦਿਖਾ
ਕਿਹੜੇ ਬਾਬੇ ਦੀ? ਬਾਬਾ ਮਾਰ ਦੋ ਕੋਈ ਨਾ ਕੋਈ ਹੁਣ।
ਚੱਲ ਲਾ ਦਾ ਲੰਮੀ ਡੋਲ ਮਾਰਨੀਆਂ ਦੋ, ਇੱਕ ਦੋ
ਵੇਖ ਲਈ
ਭਾਜੀ ਲੱਗੇ ਹੋਏ ਆ ਮੁੰਡਿਆਂ ਨੂੰ ਐਨ ਕਬੱਡੀ ਦੇ ਦਾ ਦੱਸਣ।
ਭਾਈ ਚੱਲ ਜਾ।
ਸ਼ਾਬਾਸ਼, ਜਾ ਸਹਿਜ ਲਿਆ ਬਰਫ ਮੇਰਾ ਵੀਰ, ਜਾ ਕੇ
ਚੱਲ ਓਏ ਇੱਧਰ ਆ ਲਸ ਕੇ
ਭਾਈ, ਲੈ ਆਈਏ।
ਜਾ ਲਿਆ।
ਓਏ,
ਰੁਕ ਜਾ, ਪੁੱਛ ਲਈਏ
ਤੈਨੂੰ ਸੁਣਦਾ ਨਹੀਂ?
ਭਾਜੀ ਕਹਿੰਦਾ ਵੇਖ ਲਓ ਫੇਰ ਜਾਂਦਾ ਹੀ ਨਹੀਂ ਬਰਫ ਲੈਣ।
ਭਾਈ, ਲੈ ਆਵਾਂ।
ਆ ਬਰਫ ਲੈ ਆ ਜਾ, ਇੱਥੇ ਆ ਦੋਵੇਂ ਜਣੇ। ਚੱਲ
ਚਲੋ ਚਲੋ, ਬ੍ਰਹਮੀ ਦਾ ਸਵਾਲ ਆ,
ਇੱਥੇ ਹੱਥ ਫੜਾ ਕੇ ਤੂੰ ਡੋਜਾ ਤੇ ਮਾਰਨਾ, ਤੂੰ ਘੇਰਨਾ ਫੜਨਾ ਬਸ।
ਬ੍ਰਹਮਦੇਵ ਆਉਂਦੇ ਆ।
ਪਾ ਲੈ, ਤੇਰੇ ਕੋਲ ਹੈ ਘੇਰ ਨਹੀਂ। ਚੱਲ ਫੜ, ਭੱਜਦਾ ਨੀ, ਡੋਲ ਮਾਰਦੀ ਤੂੰ।
ਡੋਜ ਮਾਰ ਪਿੱਛੋਂ, ਪਿੱਛੋਂ ਭੱਜ ਗਿਆ, ਨਾਲ ਕਾਹਤੋਂ ਲੱਗਦਾ ਉਹਦੇ? ਦੂਰੋਂ ਡੋਜ ਮਾਰ। ਹਾਂ ਇੱਥੋਂ ਮਾਰ ਡੋਜ। ਭਾਜੀ ਡੋਜ ਹੀ ਨਹੀਂ ਮਾਰ।
ਕੋਈ ਨੀ ਕੋਈ ਨੀ, ਬਸ ਇਹਨੂੰ ਜਾ ਲੈ ਦੇ। ਚੱਲ ਛੱਡ ਦੇ, ਗਿਆ ਨਹੀਂ, ਆ ਜਾ ਆ ਜਾ ਰੇ।
ਸ਼ਾਬਾਸ਼ ਲੈ ਲਾ ਭਾਈ ਤੋਂ, ਵਧੀਆ ਕੀਤੀ ਡੋਈ ਮਾਰੀ ਆ।
ਇੱਥੇ ਕੰਨ ਫੜ, ਕੰਨ ਫੜ, ਵਧੀ ਜਾਣੀਆਂ, ਚੁੱਪ ਕਰਕੇ ਕੰਨ ਫੜ ਲੈ।
ਹਾਂਜੀ ਭਾਈ ਦੋ ਵੱਜ ਭਾਜੀ ਹੌਲੀ ਮਾਰੋ ਸੱਚੀ ਦੋ।
ਫਿਰ ਕੰਨ ਫੜ, ਤਿੰਨ ਹੋ ਜਾਣੀਆਂ, ਫੜ ਲੈ। ਰੋਜ਼ ਏਦਾਂ ਦੀ ਆ। ਚੱਲ ਓਏ ਅਮਰਤ, ਪਾਲੇ ਇੱਧਰ ਇੱਧਰ ਆ, ਦੇਖ ਲੈ ਕਿੱਦਾਂ ਮਾਰਦਾ ਡੋਜ।
ਅਗਲਾ ਆਜੋ ਅਗਲਾ।
ਦੇ ਲਾ ਧਿਆਨ ਨਾਲ।
ਇਹ ਮੇਨ ਡੋਜੀ ਆ ਸਾਡਾ।
ਪਰੇ ਹੋ ਜਾ ਇੱਥੋਂ।
ਇੱਧਰ ਆਇਆ।
ਤੇ ਹੋਰ ਤੈਨੂੰ ਕੀ ਕਿਹਾ? ਲੈ ਖੜੇ ਮਾਰੀ ਡੋਜ ਕਿਹੜੀ ਹੁੰਦੀ ਆ?
ਖੜੇ ਕਿਹੜੀ ਡੋਜ ਹੁੰਦੀ ਆ? ਆ ਲੈ ਜਾ, ਆ ਜਾ, ਆ ਜਾ, ਚੱਲ ਆ ਜਾ, ਆ ਜਾ, ਆ ਜਾ।
ਚੱਲ ਆ ਜਾ, ਤੇਰੀ ਵਾਰੀ ਆ। ਉਹ ਅਮਰਤ ਉਹਦੇ
ਲੱਗ ਗਿਆ ਨਾ ਪਤਾ ਹੁਣ।
ਨਹੀਂ ਨਿਆਣੇ
ਆਹਾ।
ਓਏ ਹਜੇ ਉਹਨੂੰ ਕਿੱਥੇ ਆਉਂਦੀ?
ਚੱਲ
ਚੌਦਾਂ ਸਾਲਾਂ ਦਾ ਵਾਲ।
ਚੱਲ ਚੱਲ, ਸ਼ੁਰੂ ਕਰੋ, ਬੰਨੇ ਹੋ ਜਾਓ।
ਚਲੋ ਤੁਸੀਂ ਉਮਰ ਪਰੇ।
ਚੱਲ ਇੱਧਰ ਹੀ, ਇੱਧਰੋਂ ਹੀ ਚੱਲ।
ਇੱਧਰ ਹੀ ਆਉਣਾ ਵਾ,
ਉਧਰ ਨੂੰ ਭੱਜਣਾ ਢੇਰੀਆਂ ਵੱਲ ਨੂੰ, ਹੱਥ ਮਿਲਾ। ਚੱਲ ਦੂਰ ਹੋ ਕੇ ਮਾਰ ਦੋ।
ਭੱਜ ਲੰਮੇ ਤੋਂ।
ਹਾਂ ਨਿਕਲ ਨਿਕਲ, ਭੱਜ ਆ ਉਹਨੂੰ ਭੱਜ।
ਭੱਜ, ਹਾਂ ਹਾਂ ਏਦਾਂ।
ਯਾਨੀ ਕਿਹੜਾ ਸੱਚੀ ਗੱਲ ਆ, ਭਾਈ ਨੇ ਮਗਰ ਬੈਠ ਕੇ ਆਉਂਦਾ ਭਾਈ ਦੇ ਡੇਲੀ।
ਭਾਜੀ ਲੱਗੀ ਹੁਣ ਸੇਵਾ ਅੱਜ ਫੇ। ਲਾਲਾ ਕਹਿੰਦਾ ਜ਼ੋਰ ਬਹੁਤ ਹੋ ਗਿਆ ਹੈਗਾ। ਹੁਣ ਹੋ- ਹੁਣ ਹੋ ਜੂ ਸਹੀ।
ਗਰਮੀ ਬਹੁਤ ਆ ਭਾਜੀ। ਹੋ ਜੂ ਹੋ ਜੂ ਸੈੱਟ।
ਲੋ ਵੀ ਮਟੀਰੀਅਲ ਆ ਗਿਆ ਵਾ।
ਸਾਡੇ ਅਮਨ ਭਰਾ ਦੀ ਸਪੋਰਟ ਕਰੋ, ਪੈਸੇ ਧੇਲੇ ਪਾਓ,
ਆਹੋ, ਅਸੀਂ ਵੱਧ ਤੋਂ ਵੱਧ ਤਕੜੇ ਹੋਈਏ।
ਤਗੜੇ ਹੋਈਏ, ਸ਼ਰਦਈ ਪੀਏ। ਸ਼ਰਦਈ ਨਹੀਂ ਪੀ।
ਕੋਈ ਸਾਹਿਬ ਕਿੱਦਾਂ ਰਿਹਾ ਅੱਜ ਦਾ ਸੀਜ਼ਨ?
ਬਹੁਤ ਵਧੀਆ ਜੀ।
ਵਧੀਆ ਸੀ।
ਹਾਂਜੀ।
ਸਹੀ ਹੈ, ਸਹੀ ਹੈ। ਆਹ ਮੁੰਡਾ ਭਰਾ ਸਾਡਾ ਦੁੱਧ ਲੈ ਆਉਂਦਾ ਵਾ, ਇਹਦੇ ਫਾਦਰ ਸਾਹਿਬ ਦੋਜੀ ਆ ਤੇ ਸਾਨੂੰ।
ਇੱਕ ਦਿਨ ਆਇਆ ਵਾ, ਥੱਕ ਗਿਆ ਵਾ,
ਆਹ ਸੈੱਟ ਭਾਜੀ ਇਹਦੇ ਵਿੱਚ ਪਹਿਲਾਂ
ਹਾਂ
ਠੀਕ ਨਹੀਂ ਅੱਜ ਵੀ।
ਖੰਡ ਦੀ ਲੋੜ ਹੀ ਨਹੀਂ ਭਾਜੀ, ਮਿੱਠੀ ਹੁੰਦੀ ਹੈ।
ਹਾਂ।
ਉੱਤੋਂ ਦੀ ਵਾਰ ਦੂੰ ਦੁੱਧ।
ਲੋ ਭਾਜੀ ਦੁੱਧ ਦੀ ਸੇਵਾ ਹੋ ਗਈ ਆ।
ਤੇਲ ਤੂਲ
ਹੈ
ਬਾਕੀ ਸਾਡੀ ਹੈ ਨਾ ਭਾਜੀ, ਗੇਲੇ ਭਾਜੀ, ਆਪਣੀ ਉਹ ਬੈਲ ਵਾਲੀ ਰੈਸਪੀ ਚੋਰੀ ਹੋ ਗਈ ਹੈ ਨਾ,
ਇੰਨਾ ਹੀ ਬਹੁਤ ਆ ਭਾਜੀ।
ਉਹ ਕਾਪੀ ਹੋ ਗਈ ਆਪ।
ਉਹ ਕਾਪੀ ਹੋ ਗਈ ਆ। ਹੁਣ ਗਾਂਹ ਕੋਈ ਨਵੀਂ ਵੈਰਾਈਟੀ ਬਣਾਵਾਂਗੇ, ਉਹ ਵੀ ਕਾਪੀ ਹੋ ਜਾਣੀ ਆ।
ਦੂਜੇ ਤੀਜੇ ਦਿਨ ਹੀ ਕਾਪੀ ਹੋ ਗਈ ਆ।
ਦੂਜੇ ਤੀਜੇ ਦਿਨ ਹੀ ਕਾਪੀ ਗਈ ਬੈਲ ਵਾਲੀ,
ਦੱਸ ਦੇ ਬਾਅਦ ਚ।
ਕਿਹਦੇ ਬਣੀ
ਬੈਲ ਵਾਲੀ ਪਲੇਅਰ ਹੀ ਕਬੱਡੀ ਵਾਲੇ।
ਚੜਦੀ ਆ ਵੀ।
ਛੱਡ ਦੇ ਭਾਜੀ।
ਬਰਫ ਲੈਣ ਗਿਆ ਸਹਿਜ?
ਸੈੱਟ ਦੇ ਭਾਜੀ ਕਿੰਨੀ ਕਾ ਯਾਰ ਕੰਮ ਨਵੇੜ।
ਪਾ ਦੇ ਪਾ ਦੇ,
ਸਹਿਜ ਨੂੰ ਕਹਿਣਾ ਪਾਣੀ ਤੇ ਬਰਫ ਲੈ ਆ ਯਾਰ।
ਚੱਲ ਜੀ
ਓਏ ਰੁਕ ਜਾ, ਮਿੱਟੀ ਨਾਲ ਮੁੰਡਾ ਗਿਆ ਨਹੀਂ ਆਉਂਦਾ। ਉਹ ਮੋਟਰਸਾਈਕਲ
ਠੀਕ ਆ, ਠੀਕ ਆ। ਅਮਰਤ ਦਾ ਸਤਾਈ ਤਰੀਕ ਨੂੰ ਜਨਮ ਦਿਨ ਵਾ ਤੇ ਇਹ ਇਹ ਬ੍ਰਹਮੀ ਦੀ ਸੇਵਾ ਕਰੂ।
ਨਹੀਂ, ਅਮਰਤ ਦਾ ਨਹੀਂ।
ਨਹੀਂ ਉਦਾਂ ਹੀ ਬਣਾ ਦੇਣਾ ਆਪਾਂ।
ਛੱਬੀ ਨੂੰ ਆ ਤੇਰਾ ਪਹਿਲਾ ਇੱਕ ਦਿਨ।
ਆਹੋ, ਇੱਕ ਦਿਨ।
ਆ ਵੇ ਦੋ ਬ੍ਰਹਮੀਆਂ ਆ ਗਈਆਂ ਵਾ।
ਲੈ ਵੀ ਛੱਬੀ ਸਤਾਈ ਦੀ ਬਣ ਗਈ ਗੱਲ ਓਏ। ਹਾਂ
ਤੇਰੀ ਤੇਰੇ ਜਨਮ ਦਿਨ ਦੀ ਖੁਸ਼ੀ 'ਚ ਕੀਤੀ ਪਾਰਟੀ ਦਾ ਹਾਲੇ ਤਾਈਂ ਚੱਲੀ ਜਾਂਦੀ ਆ।
ਬੱਕਰਾ ਰਹਿੰਦੀ ਫੇ। ਉਹ ਸਹਿਜ ਬਰਫ ਲੈਣ ਗਿਆ ਹੀ ਨਹੀਂ ਮੁੜਿਆ।
ਓਏ ਤੇਰਾਂ ਨੂੰ ਆ,
ਸਹੀ ਗੱਲ ਆ, ਮੈਨੂੰ ਲੱਗਦਾ ਡੂੰਘਾ ਸੇ। ਚੱਲ ਭਾਜੀ ਆਉਣ ਦੇ ਸਾਰੀ ਫ- ਦੇਖ ਲਾ ਅੱਧੀ ਕੁ ਪਾ ਲਾ ਪਹਿਲਾਂ।
ਸਾਰੀ ਸਤਾਈ ਨੂੰ ਉਹਦੇ, ਸਤਾਈ ਨੂੰ ਐਤਵਾਰ ਬਣਦਾ ਮੈਨੂੰ ਲੱਗਦਾ।
ਜਾਣ ਦੇ ਜਨਤਾ ਵਾ ਵਾ ਭਾਜੀ।
ਨਹੀਂ, ਸਤਾਈ ਨੂੰ ਨੀ, ਤੇਈ ਨੂੰ ਤਾਂ ਸ- ਸ-
ਫਿਰ ਅਠਾਈ ਨੂੰ ਮਨਾ ਲਾਂਗੇ।
ਗੱਲ ਕੀ ਆ?
ਓਏ ਛੱਬੀ ਨੂੰ ਇਹਦਾ, ਸਤਾਈ ਨੂੰ ਤੇਰਾ।
ਲੈ ਵੀ ਮੁੰਡਿਆਂ ਲਈ ਪੂਰਾ ਇੰਤਜ਼ਾਮ ਹੋ ਗਿਆ ਵਾ। ਕਹਿੰਦੇ ਬਰਮੀਆਂ ਆ ਗਈਆਂ, ਬਰਮੀਆਂ ਕਹਿੰਦੇ।
ਉਹ ਸਹਿਜ ਬਰਫ ਲੈਣ
ਉਹ ਨਹਾ ਕੇ ਆਇਆ ਸਾਲਾ।
ਅੱਛਾ ਜੀ, ਇੱਕ ਹੀ ਥੋੜੀ
ਉਹ ਤੂੰ ਹੈਲੋ ਮੇਰੀ ਗੱਲ ਸੁਣ, ਇੱਥੇ ਤੈਨੂੰ ਬੰਦੇ ਬਰਫ਼ ਨੂੰ ਰੋਣ ਦੇ, ਤੂੰ ਤੇ ਕੱਛੇ ਬਦਲਣ ਦਿਆਂ ਘਰੇ।
ਕੱਛੇ ਕਦੋਂ ਬਦਲ ਕੇ ਆਇਆ?
ਤਾਂ ਹੋਰ ਕੀ ਆ?
ਆ ਇੰਨੀ ਬਰਫ਼ ਕੀ ਕਰਨੀ?
ਉਹ ਭੈਣ ਦੀ ਹੋਇਆ।
ਆ ਇੰਨੀ ਬਰਫ਼ ਕੀ ਕਰਨੀ, ਸਿਰ 'ਚ ਮਾਰਨੀ ਆ?
ਮੈਂ ਕਿਹਾ ਸੀ ਇੰਨੀ ਕੀ ਕਰ ਭਾਈ ਭਾਈ
ਦੋ ਡੂੰਘੇ ਪਾ ਦੇ ਭਾਜੀ।
ਹਾਂ ਪਾਲਾ
ਨਹੀਂ,
ਪਾਣੀ ਗਿਆ ਸੀ ਲੈ ਕੇ ਆਇਆ ਮੈਂ ਤੈਨੂੰ।
ਲਫਾਫੇ ਵਾਲੀ
ਗੇਲੇ ਭਾਜੀ ਉਹ ਪਾ ਜਿਹੜੇ ਵੱਡੇ ਜੇ।
ਆ ਲਫਾਫੇ ਵਾਲੀ ਬੇ ਸਾਰੀ ਪਾ ਦੇ।
ਆਹੋ
ਬਾਅਦ ਚ ਬਾਅਦ ਚ ਉਹਦਾ ਦੰਦਾਂ ਨਾਲ
ਆ ਲੈ ਜਾ ਮੋੜ ਕੇ ਘਰ ਨੂੰ।
ਆ ਆ ਵੇ, ਇੰਨੀ ਬਰਫ਼ ਕੀ ਕਰਨੀ ਮਾਮਾ?
ਉਹ ਲਾਲੇ ਨੂੰ ਲਾਲੇ ਨੂੰ।
ਦੋ ਘਰ ਗਈ ਏ।
ਇੱਕ ਦੇ ਮੈਨੂੰ ਵੀ ਯਾਰ, ਮੈਂ ਗੁੱਤ ਮਾਰਨਾ।
ਉਹ ਰੁਕ ਜਾ, ਰੁਕ ਜਾ, ਰੁਕ ਜਾ।
ਇੱਕ ਮੈਨੂੰ ਦੇ ਦੇ। ਭੈਣ ਚ ਤਾਂ ਬਾਲਟੀ ਦੇ ਉੱਤੋਂ ਦੀ।
ਲਓ ਜੀ, ਬ੍ਰਹਮੀ 'ਚ ਪੈ ਗਈ ਆ ਬਰਫ਼ ਤੇ ਜ਼ਹਿਰੀ ਨੇ ਝੋਲਾ ਬਰਫ਼ ਦਾ ਭਰ ਲਿਆ, ਕਾ ਲਿਆ ਇੱਕ ਲਫਾਫਾ ਭਰ ਲਿਆ।
ਆ ਲੈ।
ਓਵੇ ਅੱਧੇ ਪਿੰਡ ਚੋਂ ਬਰਫ਼ ਇਕੱਠੀ ਕਰ ਲਿਆ।
ਰਹਿਣ ਦੇ।
ਇੰਨੀ ਬਰਫ਼ ਕੀ ਕਰਨੀ ਪੁੱਤ?
ਹੈ ਤਾਂ ਚਾਰ ਘਰਾਂ ਜੀ, ਚਾਰ ਘਰਾਂ ਦੇ ਚਿੱਟੀ।
ਪਾ ਦੇ ਇੱਕ ਹੋਰ, ਪਾ ਦੇ, ਹੋਰ ਠੰਡੀ ਹੋ ਜੂਗੀ।
ਹੈਂ?
ਇਹ ਇੱਕ ਪਾ ਲਓ, ਹੋਰ ਠੰਡੀ ਹੋ ਜੂ।
ਬ੍ਰਹਮੀ ਕੇ ਲੰਗਰ ਬਰਫ਼ ਆ ਵੀ ਭਾਜੀ ਲੈ ਆ।
ਕੱਢ ਦੇ ਬਾਹਰ।
ਚੱਲਣ ਦੇ ਵਿੱਚ ਕੱਢ ਕਿਉਂ ਦੇ।
ਉਹ ਖੰਡ ਲੈ ਗਈ ਹੋਰ।
ਵਾਧੂ ਆ,
ਉਹ ਜੱਟ ਚਾਣ ਆ ਗਈ। ਆ ਵੇ ਆ ਵੇ, ਉਹਦੀ ਬਣਾਓ ਉਹਦੀ।
ਵਾਧੂ ਆ ਚੋਬਰੋ।
ਚਾਚਾ ਛੇ ਛੇ ਆ ਜਾਣਾ।
ਵਾਰੀ ਵਾਰੀ ਆਈ ਆ ਉਹ।
ਇੱਕ ਡਿਸਪੋਜ਼ਲ ਲੈ ਲਾ ਅਮਨ ਭਾਈ ਉਹਨਾਂ ਭਾਈ।
ਕਹਿੰਦੇ ਬ੍ਰਹਮੀਆਂ ਦਾ ਲੰਗਰ ਲੱਗ ਗਿਆ ਵਾ।
ਭਾਈ, ਟਾਈਮ ਕਿੰਨਾ ਹੋਇਆ?
ਯਾਰ ਟਾਈਮ ਜਿੰਨਾ ਮਰਜ਼ੀ ਹੋਵੇ, ਤੂੰ ਬ੍ਰਹਮੀ ਪੀ ਗਾ।
ਕਿੰਨੇ ਹੋ ਗਏ?
ਹੈ ਆ ਚੈੱਕ ਕਰੋ ਮੜਿਆ।
ਉਹ ਜੁੱਪੇ ਓਏ, ਇੱਥੇ ਚੱਪਲਾਂ ਪਈਆਂ ਹੋਣੀਆਂ, ਚੱਕ ਲਿਆ।
ਆ ਜਾ, ਨਹੀਂ ਹੈਗੇ ਤਾਂ ਆ ਜਾ ਫੇ। ਠੀਕ ਆ ਭਾਈ, ਓਕੇ ਹੋ ਗਈ ਆ। ਆਇਓ ਫੇ ਹੁਣ ਵਾਰੀ ਵਾਰੀ ਆਈ ਜਾਓ।
ਉਹ ਉੱਠ ਕੇ ਪਵਾ ਲਾ, ਪਾ ਕੇ ਦੇ ਤੈਨੂੰ ਫੇਰ।
ਖੁੱਲਾ ਭੰਡਾਰਾ, ਖੁੱਲਾ ਭੰਡਾਰਾ।
ਭਾਜੀ, ਖੋਲ ਗਲਾਸੀਆਂ ਗਿੱਲੇ ਭਾਜੀ।
ਆ ਲੋ,
ਭਾਜੀ, ਗਲਾਸੀ ਸੈੱਟ ਲਾ ਵਿੱਚ।
ਲੋੜ ਹੀ ਨਹੀਂ ਫੜ।
ਹੈਪੀ ਦੇ ਵਿੱਚ ਪਾ ਦੇ।
ਲੰਗਰ ਚੱਲ ਪਏ ਲੰਗਰ। ਆਜੋ ਆਜੋ ਮੇਰੇ ਵੀਰ ਭਰਾ, ਬਰਾਬਰ ਮਿਲਣੀ ਖੁਰਾਕ ਸਾਰਿਆਂ ਨੂੰ।
ਉਹ ਸਕੂਟਰੀ ਉਹਨਾਂ ਨੇ ਭੰਨ ਦੇਣੀ ਆ। ਮਜ਼ਾ ਹੀ ਆ ਗਿਆ ਭਾਜੀ।
ਕੀਪੇ ਭਾਜੀ ਸਕੂਟਰੀ ਫੜ ਲੈ ਇਹਨਾਂ ਕੋ, ਪਿਕਅਪ ਹੁੰਦੀ ਆ ਬਾਅਦ ਚ ਨਿਕਲ। ਗਲਾਸ ਆ ਤੇਰਾ ਓਏ?
ਦੂਜਾ।
ਦੂਜਾ ਕਿਉਂ ਆ? ਉਹ ਮੁੰਡਿਓ ਕਿੰਨਵਾਂ ਗਲਾਸ ਇਹਦਾ?
ਪੰਜਵਾਂ।
ਪੰਜਵਾਂ।
ਤੀਜਾ, ਤੁਸੀਂ ਉਦੋਂ ਵਧਾਈ ਜਾਂਦੇ ਆ।
ਭਾਜੀ ਆਜੋ, ਆ ਜਾ, ਆ ਜਾ ਭਾਜੀ, ਅਸੀਂ ਤੈਨੂੰ ਵੇਖਣ ਦੇ ਭਾਜੀ। ਕੀਪੇ ਭਾਜੀ ਆਜੋ, ਚੱਕੋ ਚੱਕੋ।
ਹੈਗਾ ਗਲਾਸ।
ਚੱਕੋ ਪਰੌਂਠਾ, ਚੱਕੋ ਪਰੌਂਠਾ।
ਆ ਭਾਜੀ, ਸਾਫ ਹੀ ਆ ਗਿੱਲੋ ਲਈ।
ਬਣਾ ਵੀਡੀਓ,
ਵੀਡੀਓ।
ਮੁੰਡਿਆਂ ਨੂੰ ਪਾਉਂਦੇ ਦੀ ਬਣਾ ਵੀਡੀਓ।
ਭਾਈ ਮਾੜਾ ਜਿਹਾ ਤੇ ਪਾ ਆ ਵੇਲੋ, ਇਹਦਾ ਪੰਜਵਾਂ ਵਾ। ਤੇਰਾ ਲੱਫੜ ਨਾ ਪੰਜਵਾਂ ਤਾਂ
ਛੱਡ ਦੇ ਤੂੰ, ਛੱਡ ਦੇ ਤੂੰ।
ਅਸੀਂ ਅੱਜ ਸਾਰਿਆਂ ਨੂੰ ਪਿਆਓ ਸਾਰਾ।
ਪੀਊਂਗਾ ਸਾਰਾ
ਨਹੀਂ,
ਇੱਧਰ ਆ।
ਤੇ ਫੇਰ
ਆਜ ਬਸ ਨਾ ਪਾ ਦੇ ਫਿਰ ਬਸ।
ਪੱਕਾ
ਬ੍ਰਹਮੀ ਪਾ ਦੇ।
ਬਾਈ, ਪੱਕਾ। ਇਹ ਇਹ ਬਾਅਦ ਚ ਨਹੀਂ ਗਲਾਸ ਮਿਲਣਾ ਹੋਰ।
ਠੀਕ।
ਢਿੱਡ ਵੇਖ ਲਾ ਵੇ, ਲੈ ਟੈਟ ਕਿੰਨਾ ਹੋ ਗਿਆ ਵਾ।
ਭਰਾ ਤੂੰ ਪਾ ਦੇ।
ਲਾਲਾ ਕਹਿੰਦਾ ਕਿੰਨਾ ਪਾ ਦੇ।
ਆਜੋ ਆਜੋ, ਜਿਹਨੇ ਪੀਣੀ ਆਜੋ, ਵਾਧੂ ਪਈ ਬ੍ਰਹਮੀ, ਆਜੋ। ਆ ਗਏ ਅਸੀਂ, ਆ ਗਏ ਅਸੀਂ, ਆ ਗਏ ਅਸੀਂ, ਆ ਗਏ।
ਬਾਲੀ ਵੀ ਲੈ ਜਾ ਗਲਾਸ ਭਰਾ ਕੇ।